ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਅੱਜ ਗੱਲ ਕਰਾਂਗੇ ਕਿ ਜਿਹੜੇ ਲੋਕ ਪੀਰਾਂ ਦੀ ਨਿੰਦਿਆ ਕਰਦੇ ਰਹਿੰਦੇ ਨੇ, ਉਹਨਾਂ ਬਾਰੇ ਪੁੱਠਾ ਸਿੱਧਾ ਬੋਲਦੇ ਨੇ, ਤਾਂ ਉਹਨਾਂ ਨਾਲ ਕੀ ਹੁੰਦਾ ਹੈ? ਕੀ ਰੱਬ ਉਹਨਾਂ ਤੇ ਖੁਸ਼ ਹੁੰਦਾ ਹੈ? ਕੀ ਉਹਨਾਂ ਲੋਕਾਂ ਦੇ ਗੁਰੂ ਪੀਰ ਉਹਨਾਂ ਦੀ ਇਹ ਹਰਕਤਾਂ ਤੇ ਖੁਸ਼ ਹੁੰਦੇ ਨੇ? ਪੀਰਾਂ ਬਾਰੇ ਮੰਦੇ ਬੋਲ ਬੋਲਣ ਵਾਲਿਆਂ ਨੂੰ ਆਖਿਰ ਕੀ ਮਿਲਦਾ ਹੈ? ਸੰਗਤ ਜੀ, ਅੱਜ ਅਸੀਂ ਇਹ ਸਾਰੀਆਂ ਗੱਲਾਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਾਂਗੇ। ਸੰਗਤ ਜੀ, ਇੱਕ ਪਿਆਰੀ ਜਿਹੀ ਬੇਨਤੀ ਹੈ, ਜੇ ਤੁਸੀਂ ਇਸ ਚੈਨਲ ਤੇ ਨਵੇਂ ਹੋ, ਸਾਡੇ ਇਸ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਅਤੇ ਸਾਡੇ ਇਸ ਪਰਿਵਾਰ ਦਾ ਹਿੱਸਾ ਜ਼ਰੂਰ ਬਣੋ। ਤੇ ਆਓ ਸੰਗਤ ਜੀ, ਹੁਣ ਗੱਲ ਕਰਦੇ ਹਾਂ ਕਿ ਲੋਕ ਪੀਰਾਂ ਦੀ ਨਿੰਦਿਆ ਕਿਉਂ ਕਰਦੇ ਨੇ। ਸੰਗਤ ਜੀ, ਗੱਲ ਇਹ ਹੈ ਕਿ ਅਸੀਂ ਹਰ ਇੱਕ ਚੇਲੇ ਨੂੰ ਗੁਰੂ ਮੰਨ ਲੈਂਦੇ ਹਾਂ, ਉਸ ਨੂੰ ਮਰਨ ਤੋਂ ਬਾਅਦ ਪੀਰ ਸੱਦਣ ਲੱਗ ਜਾਂਦੇ ਹਾਂ, ਜਦ ਕਿ ਉਸ ਨਕਲੀ ਪੀਰ ਨੇ ਜਿਉਂਦੇ ਜੀ ਆਪਣੇ ਜੀਵਨ ਦੇ ਵਿੱਚ ਬਹੁਤ ਮਾੜੇ ਕੰਮ ਕੀਤੇ ਨੇ। ਸੰਗਤ ਜੀ, ਕੁਝ ਲੋਕ ਤਾਂ ਮੜੀਆਂ ਮਸਾਲਾ ਤੋਂ ਇੱਕ ਅੱਧੀ ਚੀਜ਼ ਸਿੱਧ ਕਰ ਲੈਂਦੇ ਨੇ ਤੇ ਫਿਰ ਆਪਣੇ ਆਪ ਨੂੰ ਪੀਰ ਜਾਂ ਬਾਬਾ ਕਹਾਣ ਲੱਗ ਪੈਂਦੇ ਨੇ। ਸੰਗਤ ਜੀ, ਇਹੋ ਜਿਹੇ ਬਾਬੇ ਅੱਜ ਵੀ ਬਹੁਤ ਸਾਰੇ ਨੇ। ਤੁਸੀਂ ਇਹਨਾਂ ਕੋਲੋਂ ਆਪਣਾ ਪੈਸਾ ਅਤੇ ਸਮਾਂ ਵੀ ਬਹੁਤ ਖਰਾਬ ਕਰਦੇ ਹੋ। ਸੰਗਤ ਜੀ, ਇਹਨਾਂ ਲੋਕਾਂ ਕਰਕੇ ਹੀ ਲੋਕ ਅਸਲ ਪੀਰ ਫਕੀਰਾਂ ਨੂੰ ਵੀ ਮਾੜੇ ਬੋਲ ਬੋਲਦੇ ਨੇ। ਇਹਨਾਂ ਖੋਟੇ ਬਾਬਿਆਂ ਨੇ ਆਪਣੇ ਡੇਰੇ ਬਣਾ ਕੇ ਬਹੁਤ ਦੁਨੀਆ ਆਪਣੇ ਮਗਰ ਲਾਈ ਹੈ। ਜਿੱਥੇ ਕਿਤੇ ਸੰਗਤ ਜੀ ਕਬਰ ਨਿਕਲ ਆਂਦੀ ਹੈ, ਉੱਥੇ ਹੀ ਦਰਬਾਰ ਬਣਾ ਕੇ ਗੱਦੀ ਲਾ ਲਿੱਤੀ ਜਾਂਦੀ ਹੈ। ਸੰਗਤ ਜੀ, ਭੋਲੇ ਭਾਲੇ ਦੁਖੀ ਲੋਕ ਇਹਨਾਂ ਦਰਬਾਰਾਂ ਤੇ ਮੱਥੇ ਰਗੜ ਰਗੜ ਕੇ ਅਸੀਂ ਆਪ ਰੋਂਦੇ ਦੇਖੇ ਹਾਂ, ਪਰ ਕਿਸੇ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਹੁੰਦਾ। ਉਲਟਾ ਕੰਮ ਠੀਕ ਹੋਣ ਦੇ ਬਜਾਏ ਹੋਰ ਵਿਗੜ ਜਾਂਦੇ ਨੇ। ਕਿਸੇ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਇਹ ਦਰਬਾਰ ਵਾਕਿਆ ਹੀ ਪੀਰਾਂ ਦਾ ਹੈ ਜਾਂ ਕੋਈ ਭੂਤ ਪ੍ਰੇਤ ਆਪਣੇ ਆਪ ਨੂੰ ਪੀਰ ਕਹਿ ਕੇ ਆਪਣੀ ਮਾਨਤਾ ਕਰਵਾ ਰਿਹਾ ਹੈ। ਸੰਗਤ ਜੀ, ਜੋ ਅਸਲ ਪੀਰਾਂ ਦੀਆਂ ਦਰਗਾਹਾਂ ਹਨ, ਉਹਨਾਂ ਦਾ ਆਪਣਾ ਇੱਕ ਸਿਲਸਿਲਾ ਹੁੰਦਾ ਹੈ। ਸੰਗਤ ਜੀ, ਜਿਵੇਂ ਜਨਾਬ ਗੌਸੇ ਆਜ਼ਮ ਜੀ ਦੇ ਮੁਰੀਦਾਂ ਦਾ ਕਾਦਰੀ ਘਰਾਨਾ ਹੈ, ਜੋ ਵੀ ਗਿਆਰ੍ਹਵੀਂ ਵਾਲੀ ਸਰਕਾਰ ਦੇ ਮੁਰੀਦ ਹੁੰਦੇ ਹਨ, ਉਹ ਆਪਣੇ ਆਪ ਨੂੰ ਕਾਦਰੀ ਕਹਾਂਦੇ ਨੇ। ਸੰਗਤ ਜੀ, ਇਹ ਜੋ ਦਰਬਾਰ ਬਿਨਾਂ ਕਿਸੇ ਸਿਲਸਿਲੇ ਤੋਂ ਹੁੰਦੇ ਨੇ, ਉਹਨਾਂ ਬਾਰੇ ਕਿਸੇ ਨੂੰ ਨਾਮ ਵੀ ਨਹੀਂ ਪਤਾ ਹੁੰਦਾ। ਕੁਝ ਕੇ ਦਰਬਾਰਾਂ ਨੂੰ ਛੱਡ ਕੇ ਕੋਈ ਪੀਰੀ ਫਕੀਰੀ ਹੁੰਦੀ ਹੀ ਨਹੀਂ ਹੈ।
ਜਦ ਕਿ ਕਈ ਸੰਗਤਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਕਿਹੜਾ ਦਰਬਾਰ ਸੱਚਾ ਹੈ ਅਤੇ ਪੀਰਾਂ ਦਾ ਉੱਥੇ ਪਹਿਰਾ ਹੈ ਜਾਂ ਨਹੀਂ। ਸੰਗਤ ਜੀ, ਜਦੋਂ ਚਾਰੇ ਪਾਸੇ ਇਹੋ ਜਿਹੀ ਦਰਗਾਹਾਂ ਵੱਧਦੀਆਂ ਜਾਣਗੀਆਂ ਤਾਂ ਲੋਕ ਆਪੇ ਹੀ ਪੀਰਾਂ ਬਾਰੇ ਗਲਤ ਬੋਲ ਬੋਲਣਗੇ। ਕੁਝ ਲੋਕ ਡਰਦੇ ਮਾਰੇ ਵੀ ਇਹਨਾਂ ਦਰਗਾਹਾਂ ਤੇ ਜਾਂਦੇ ਹਨ, ਕਿਤੇ ਸਾਡੇ ਕੰਮ ਪੁੱਠੇ ਨਾ ਹੋ ਜਾਣ। ਸੰਗਤ ਜੀ, ਜਦ ਕਿ ਜੋ ਸੱਚੇ ਪੀਰ ਫਕੀਰ ਨੇ, ਚਾਹੇ ਲੱਖ ਦਾਤਾ ਪੀਰ ਜੀ ਹੋਣ, ਚਾਹੇ ਗੌਸ ਪਾਕ ਸਰਕਾਰ ਜੀ, ਇਹ ਆਪਣੇ ਮੁਰੀਦਾਂ ਨੂੰ ਆਪਣੇ ਬੱਚੇ ਸਮਝਦੇ ਨੇ। ਇਹਨਾਂ ਨੇ ਜਿਉਂਦੇ ਜੀ ਵੀ ਆਪਣੇ ਮੁਰੀਦਾਂ ਕੋਲੋਂ ਰੱਬ ਦਾ ਨਾਮ ਹੀ ਜਪਾਇਆ ਹੈ। ਜਿਸ ਦੀ ਵੀ ਬਾਂਹ ਫੜੀ ਹੈ, ਉਸ ਦੇ ਲਈ ਹਮੇਸ਼ਾ ਖੜੇ ਹਨ। ਇਹਨਾਂ ਨੇ ਤਾਂ ਮੁਰਦੇ ਵੀ ਜਿੰਦੇ ਕੀਤੇ ਹਨ ਅਤੇ ਅੱਲਾ ਨੇ ਇਹਨਾਂ ਨੂੰ ਆਪਣਾ ਮਹਿਬੂਬ ਆਖਿਆ ਹੈ। ਸੰਗਤ ਜੀ, ਜਿਹੜੇ ਲੋਕ ਪੀਰਾਂ ਬਾਰੇ ਮਾੜੇ ਬੋਲ ਬੋਲਦੇ ਨੇ, ਤਾਂ ਤੁਸੀਂ ਦੇਖਿਆ ਹੋਣਾ ਕਿ ਕੁਝ ਲੋਕਾਂ ਨੂੰ ਤਾਂ ਕੁਝ ਵੀ ਨਹੀਂ ਹੁੰਦਾ, ਜਦ ਕਿ ਕੁਝ ਲੋਕਾਂ ਦੇ ਸਾਰੇ ਕੰਮ ਪੁੱਠੇ ਹੋ ਜਾਂਦੇ ਨੇ। ਸੰਗਤ ਜੀ, ਇਸ ਦਾ ਕਾਰਨ ਇਹ ਹੈ ਕਿ ਜੋ ਸੱਚੇ ਪੀਰ ਫਕੀਰ ਹਨ, ਇਹ ਕਦੇ ਵੀ ਇਕੱਲੇ ਨਹੀਂ ਹੁੰਦੇ। ਇਹਨਾਂ ਦੀ ਸੇਵਾ ਵਿੱਚ ਬਹੁਤ ਸਾਰੇ ਫਰਿਸ਼ਤੇ ਅਤੇ ਜਿੰਨ, ਹੂਰਾਂ ਪਰੀਆਂ ਦੀ ਡਿਊਟੀ ਲੱਗੀ ਹੁੰਦੀ ਹੈ। ਜਦ ਵੀ ਕੋਈ ਅੱਲਾ ਦਾ ਮੁਰੀਦ ਉਸ ਅੱਲਾ ਦੀ ਇਬਾਦਤ ਕਰਦਾ ਹੈ ਤਾਂ ਰੱਬ ਉਸ ਮੁਰੀਦ ਦੇ ਲਈ ਕੁਝ ਫਰਿਸ਼ਤੇ ਅਤਾ ਕਰਦੇ ਨੇ, ਜੋ ਉਹਦੀ ਰੱਖਿਆ ਕਰਦੇ ਰਹਿੰਦੇ ਨੇ। ਜੋ ਲੋਕ ਪੀਰਾਂ ਦੇ ਮੁਰੀਦ ਨਹੀਂ ਵੀ ਹਨ, ਉਹਨਾਂ ਬਾਰੇ ਮਾੜਾ ਚੰਗਾ ਬੋਲਦੇ ਹਨ, ਤਾਂ ਜੋ ਵੀ ਗੁਪਤ ਰੂਪ ਦੇ ਵਿੱਚ ਜਿੰਨ ਪੀਰਾਂ ਦੀ ਸੇਵਾ ਕਰਦੇ ਨੇ, ਉਹ ਜਿੰਨ ਐਸੇ ਲੋਕਾਂ ਨੂੰ ਸਜ਼ਾ ਦਿੰਦੇ ਹਨ ਅਤੇ ਉਸ ਵਿਅਕਤੀ ਦਾ ਖਾਨਦਾਨ ਤੱਕ ਤਬਾਹ ਕਰ ਦਿੱਤਾ ਜਾਂਦਾ ਹੈ। ਸੰਗਤ ਜੀ, ਪੀਰਾਂ ਦਾ ਸੁਭਾਅ ਬਹੁਤ ਠੰਡਾ ਹੈ, ਉਹ ਛੇਤੀ ਗੁੱਸਾ ਨਹੀਂ ਕਰਦੇ। ਜਿਵੇਂ ਅਸੀਂ ਆਪਣੇ ਮਾਂ-ਬਾਪ ਦੇ ਬਾਰੇ ਕਿਸੇ ਕੋਲੋਂ ਮਾੜਾ ਨਹੀਂ ਸੁਣ ਸਕਦੇ, ਉੱਦਾਂ ਹੀ ਪੀਰਾਂ ਦੇ ਸੇਵਕ ਜਿੰਨ ਪਰੀਆਂ ਪੀਰਾਂ ਬਾਰੇ ਮਾੜੇ ਬੋਲ ਨਹੀਂ ਸੁਣ ਸਕਦੇ। ਸੰਗਤ ਜੀ, ਜੇ ਪੀਰ ਆਪ ਸਜ਼ਾ ਨਾ ਦੇਣ ਤਾਂ ਇਹ ਜਿੰਨ ਨਿੰਦਕ ਲੋਕਾਂ ਨੂੰ ਬਹੁਤ ਸਜ਼ਾ ਦਿੰਦੇ ਨੇ। ਸੰਗਤ ਜੀ, ਇਸੇ ਲਈ ਪੀਰਾਂ ਨੂੰ ਕਦੇ ਵੀ ਮਾੜਾ ਨਹੀਂ ਬੋਲਣਾ ਚਾਹੀਦਾ। ਤੁਸੀਂ ਜੇ ਕਿਸੇ ਦੇ ਗੁਰੂ ਪੀਰ ਨੂੰ ਨਹੀਂ ਮੰਨਦੇ ਤਾਂ ਨਾ ਮੰਨੋ, ਪਰ ਉਹਨਾਂ ਬਾਰੇ ਕਦੇ ਨਹੀਂ ਮਾੜਾ ਬੋਲਣਾ ਚਾਹੀਦਾ। ਅਜਿਹੇ ਨਿੰਦਕ ਲੋਕਾਂ ਨੂੰ ਰੱਬ ਵੀ ਆਪਣੇ ਘਰ ਵਿੱਚ ਨਹੀਂ ਬਖਸ਼ਦਾ। ਸੰਗਤ ਜੀ, ਇਹ ਲੋਕ ਆਪ ਵੀ ਡੁੱਬਦੇ ਨੇ ਅਤੇ ਦੂਜਿਆਂ ਨੂੰ ਵੀ ਡੋਬਦੇ ਨੇ। ਸੰਗਤ ਜੀ, ਸੋ ਆਸ ਕਰਾਂਗੇ ਕਿ ਪੀਰਾਂ ਬਾਰੇ ਤੁਹਾਨੂੰ ਕੁਝ ਹੋਰ ਗੱਲਾਂ ਜਾਣਨ ਨੂੰ ਮਿਲੀਆਂ। ਤਾਂ ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।